ਅੱਧੀ ਤੋਂ ਵੀ ਅੱਧੀ ਹੈ, ਬੜੀ ਮੋਟੀ ਪੀਸ ਹੈ, ਪੰਜ ਰੁਪਏ ਦਾ
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ।
ਕਿੰਨੇ ਦਾ ਹੈ?
ਤੜਕੋ ਤੜਕੇ ਟੌਫੀਆਂ ਨੂੰ ਚੁੱਪੜ ਗਿਆ, ਅੱਧੀ ਕੁ ਮੈਨੂੰ ਵੀ ਦੇ ਦਿਓ।
ਅੱਧੀ ਕੁ ਐਵੇਂ ਦੇ ਦੇ, ਪੰਜ ਹਿੱਸੇ ਹੋਣਗੇ, ਠੀਕ ਹੈ।
ਇੱਕ ਟੌਫੀ ਹੈ, ਬੈਠਾ ਸਾਰਾ ਟੱਬਰ ਆ। ਆ ਲਾਲ ਸ਼ੀਲੋ ਕੰਮ ਤੇ ਲੱਗੇ ਹੋਏ ਆ
ਟੌਫੀ ਵੀ ਨਹੀਂ, ਟੋਫਾ ਹੈਗਾ ਇਹ, ਟੋਫਾ ਐਡਾ ਮੋਟਾ।
ਤੋਹਫਾ।
ਤੇ ਉਹ ਜੱਪ ਨੂਰਾ ਫਿਰਦਾ।
ਉਹ ਕੀ ਕਰੀ ਪਰਸ? ਓਏ ਪਰਸ, ਪਰਸ ਫਰੋਲੀ ਜਾਂਦੀ।
ਨੂਰੇ ਓ
ਆ ਮੇਰਾ ਸਾਲਾ ਪਰਸ ਖੋਲ ਖੋਲ ਵੇਂਦਾ ਓਏ।
ਮੇਰਾ ਲੱਡੂ ਕੀ ਕਰਦਾ ਫਿਰਦਾ? ਨੂਰ ਮੇਰੀ ਜੱਪ ਨੂਰ ਕੀ ਕਰਦੀ ਹੈ ਮੇਰੀ ਮਕੜੀ? ਆ ਜੱਪ ਨੂਰ ਦਾ ਰਾਤ ਰਾਤ ਸੋ ਕੇ ਆਇਆ ਸੀਗਾ ਤੇ ਮੈਂ ਉੱਠ ਕੇ ਚਾਹ ਚੂ ਪੀਤੀ ਆ, ਹੁਣ ਟੋਫੀ ਟਾਫੀ ਖਾਣੇ ਆ, ਵੇਹਨੇ ਆ ਟੋਫੀ ਮੈਨੂੰ।
ਲੈਣੀ ਇੱਕ ਗੋਲੀ ਹੈਗੀ ਹੈ ਤੇ ਮਾੜੀ ਜੀ ਸਾਰੀ ਫੇਰ।
ਨਹੀਂ, ਇਹ ਚਟਪਟੀ ਜੀ ਸਵਾਦ ਆ।
ਹੈ ਖਾ ਲਓ।
ਇਹਦੇ ਬੰਦੇ ਦੀ ਮੈਨੂੰ ਫੜਾ ਦੇ।
ਐਵੇਂ ਦੇ ਦੇ, ਮੈਂ ਲੈ ਜਾਊਂਗੀ। ਮੇਰੇ ਗੁਰੂ ਦੇ ਸੁਭਾਅ।
ਆ ਸਤਿਕਾਰਯੋਗ ਗੰਗਾਧਰ ਜੀ,
ਆ ਕੀ ਕਰੀ ਜਾਂਦਾ ਗੋਲੀ ਨੂੰ? ਦੇਖੀ ਮੋਟੇ ਕੀ ਕਰੀ ਜਾਂਦਾ, ਗੋਲੀਆਂ ਬਣਾਈ ਜਾਂਦਾ ਦੇ।
ਰਿੰਮੀ। ਹਾਂਜੀ, ਇਸ ਵਕਤ ਅਸੀਂ ਫਰੀਦਕੋਟ ਸ਼ਹਿਰ ਦੇ ਵਿੱਚ ਆ ਤੇ ਮੋਟਰਸਾਈਕਲਾਂ ਵਾਲੀ ਦੁਕਾਨ ਤੇ ਬੈਠੇ ਆ। ਕੱਲ੍ਹ ਨਾ ਆਉਂਦੇ ਆਉਂਦੇ ਔਖੇ ਜਿਹੇ ਸਾਹ ਲੈਂਦਾ ਸੀ ਮੋਟਰਸਾਈਕਲ, ਤੇ ਮੈਂ ਜਦੋਂ ਟੈਂਕੀ ਖੋਲ੍ਹ ਕੇ ਹਿਲਾ ਕੇ ਦੇਖਿਆ, ਕਚਰੇ ਬਹੁਤ ਜ਼ਿਆਦਾ ਸੀਗੇ ਟੈਂਕੀ ਦੇ ਵਿੱਚ ਤੇ ਬਹੁਤ ਜਾਣੀ ਕਿ ਵੀ ਬੁਰੀ ਹਾਲਤ ਹੋਈ ਪਈ ਸੀ ਵਿੱਚੋਂ। ਫਿਰ ਮੈਂ ਬਾਈ ਨੂੰ ਆ ਕੇ ਦੱਸਿਆ ਤੇ ਉਹਨਾਂ ਨੇ ਫਿਰ ਇਹਨਾਂ ਕੋਲ ਭੇਜਿਆ ਤੇ ਇਹ ਹੁਣ ਬਾਈ ਨੇ ਟੈਂਕੀ ਖੋਲ੍ਹੀ ਆ ਤੇ ਕਚਰੇ ਕੁਚਰੇ ਕੱਢੀ ਜਾਂਦੇ ਆ ਤੇ ਉਹ ਤੋਂ ਬਾਅਦ ਫਿਰ ਵੇਖਦੇ ਆ ਤੇ ਕੋਸ਼ਿਸ਼ ਬਾਈ ਦੀ ਜਾਰੀ ਆ।
ਅੱਛਾ ਜੀ।
ਆਹ ਆਪਣੀ ਗੱਡੀ ਖੜ੍ਹੀ ਆ ਬਾਹਰ, ਟੈਂਕੀ ਇਹਦੀ ਖੋਲ੍ਹ ਲਈ ਆ ਬਾਈ ਨੇ ਤੇ ਕਰੀ ਜਾਂਦਾ ਸਫਾ ਸਾਫ਼ ਸਫਾਈ ਟੈਂਕੀ ਦੀ। ਤੇ ਅੱਗੇ ਵੇਖਦੇ ਆ। ਆ ਬਾਈ ਜੀਵਨ ਦੀ ਮਾਣੂਕ ਵਾਲੇ ਦੀ, ਸਾਡੇ ਪਿੰਡ ਵਾਲੇ ਦੀ ਗੱਲ ਕਰ ਰਿਹਾ ਸੀ, ਕਹਿੰਦਾ ਬਹੁਤ ਵਧੀਆ। ਮੈਂ ਕਿਹਾ ਬਾਈ ਮਿਲ ਕੇ ਵੇਖੀ, ਬਹੁਤ ਵਧੀਆ ਬੰਦਾ।
ਬਾਈ ਦੀ ਐਡ ਕਰਦਾ।
ਤੇ ਹੁਣ ਬਾਈ ਨੇ ਟੈਂਕੀ ਕੱਸਤੀ ਆ, ਟੈਂਕੀ ਕੱਸੀ ਜਾਂਦਾ ਬਾਈ, ਇਹ ਟੈਂਕੀ ਕੱਸਤੀ ਆ, ਟਾਪੇ ਕੱਸੀ ਜਾਂਦਾ ਗਾ। ਤੇ ਟੈਂਕੀ ਹੋ ਗਈ ਆ ਸਾਫ਼। ਟੈਂਕੀ ਦੇ ਵਿੱਚ ਬਹੁਤ ਜਾਣੀ ਕਿ ਕਚਰਾ ਸੀਗਾ, ਖੋਲ੍ਹ ਕੇ ਵਿੱਚੋਂ ਸਾਫ਼ ਕੀਤੀ ਆ।
ਹਾਂ। ਉਹ ਜੀ ਵਧੀਆ ਜੇ ਕਰਦੇ, ਵਧੀਆ ਜੇ ਆ ਮੋਟੇ ਜੇ,
ਆਪਾਂ ਖੜੇ ਆ ਫਰੀਦਕੋਟ ਸਬਜ਼ੀ ਮੰਡੀ 'ਚ ਤੇ ਰਾਤ ਅਸੀਂ ਖੀਰੇ ਲਿਜਾਣੇ ਭੁੱਲ ਗਏ ਸੀਗੇ ਤੇ ਅੱਜ ਅਸੀਂ ਖੀਰੇ ਲੈਣ ਆਏ।
ਮੋਟੇ ਜੇ ਕਰਦੇ ਯਾਰ, ਜਵਾਬ ਬੱਚੇ ਨਾ ਵਧੀਆ ਮੋਟੇ ਜੇ ਕਰਦੇ।
ਤਾਜ਼ੇ ਖੀਰੇ ਆ। ਲਸਣ ਦਾ ਕੀ ਰੇਟ ਚੱਲਦਾ ਹੋਣਾ?
ਆ ਚੱਕ ਫੜ ਯਾਰਾ, ਫੜਾ ਦੇ ਬਾਈ। ਕੱਲ੍ਹ ਨੂੰ ਵੇਖਾਂਗੇ, ਸਦਿਆਂ ਆਵਾਂਗੇ ਸੁਬਾਹ ਸੁਬਾਹ। ਤਿਆਰ ਰਮਣ ਕਰੀ ਜਾਂਦੀ ਹੈ ਫਿਸ ਫਿਸ, ਤੇ ਜਪਨੂਰ ਨੇ ਕਰ ਲੀਆਂ ਲੂੰਡੀਆਂ ਤੇ ਹੁਣ ਚੱਲੇ ਆ ਬਾਬੇ ਦੇ ਅਸੀਂ।
ਅੱਜ ਦੂਸਰਾ ਦਿਨ ਹੈ ਸਾਡਾ ਜਾਣ ਦਾ। ਕੱਲ ਰਾਤ ਨਹੀਂ ਗਏ ਸੀ ਕਿਉਂਕਿ ਅਹ, ਆਪਾਂ ਸਿਰਫ ਬਾਜ਼ਾਰ 'ਚ ਸਮਾਨ ਲੈਣਾ ਸੀ, ਉਰੇ ਉਰੇ ਹੋ ਕੇ ਆ ਗਏ।
ਹੂੰ
ਤੇ ਅੱਜ ਅਸੀਂ ਜਾਵਾਂਗੇ ਮਾਈ ਜੀ ਗੋਦੜੀ ਜੀ ਦੇ ਬਾਬਾ ਜੀ ਦਾ, ਉਹ ਦੂਰ ਹੈ ਥੋੜਾ ਗੁਰਦੁਆਰਾ। ਤੇ ਮੈਂ ਤਿਆਰ ਹੋ ਕੇ ਆਵਾਂ, ਬਸ ਮੇਰਾ ਤਿਆਰ ਜਿਹਾ। ਇਹਦਾ ਧਿਆਨ ਰੱਖਿਓ।
ਉਹ ਨਹਿਰ ਟੱਪ ਗਿਆ
ਉਹ ਢੱਕਣ ਕਿੱਥੋਂ ਆਇਆ?
ਉਹਦਾ ਉਹਦਾ ਜਪਨੂਰ ਨੂੰ ਲਾ ਕੇ ਦਿੱਤਾ ਫਰਾਟਾ। ਆ ਜਪਨੂਰ ਨੂੰ ਗਰਮੀ ਲੱਗਦੀ ਸੀ। ਆ ਰਹੇ ਆ ਸਾਡੇ ਸਤਿਕਾਰਯੋਗ ਗੰਗਾ ਗੰਗਾਧਰ। ਆ ਸੀਟ ਕੀ ਕਰਨੀ ਹੈ ਯਾਰਾ? ਮੈਂ ਤੈਨੂੰ ਇਹਦਾ ਹੈੱਡਫੋਨਾਂ ਦੇ ਕਵਰ ਕਿਹਾ, ਉੱਥੇ ਪਿਆਗਾ, ਚੌੜੇ ਜਿਹੇ ਦਾ ਕਵਰ ਪਿਆਗਾ ਉੱਥੇ ਹੈ। ਜਪਨੂਰ ਐਡਾ ਬਿੰਦਾ ਲਾਇਆ ਓਏ ਹੈ। ਜਾਣ ਲੱਗੇ ਆ, ਉਧਰੋਂ ਰਮਣ ਰਮਣ ਚੱਕੀ ਹੋਈ ਆਪਦੀ ਵੀਡੀਓ ਬਣਾਈ ਜਾਂਦੀ ਆ ਤੇ ਇਧਰੋਂ ਮੈਂ ਬਣਾ ਲੈਣਾ।
ਆ ਬਿੰਦੀ ਕਿੰਨੇ ਲਾਈ ਜਪਨੂਰ ਦੇ?
ਇਹ ਆਰਚ ਨੇ
ਬਿੰਦੀ ਕਿੰਨੇ ਲਾਈ ਸੀ?
ਬਿੰਦੀ ਲਾਤੀ ਜੱਪੂ ਦੇ।
ਚਲੋ ਚਲੀਏ, ਅਸੀਂ ਚੱਲੇ ਆ ਗੁਰਦੁਆਰੇ। ਆ ਬਿੰਦੀ ਕਿੰਨੇ ਲਾਈ ਜਪਨੂਰ ਦੇ? ਲੈ, ਬਿੰਦੀ ਕਿੰਨੇ ਲਾਈ ਸੀ ਜਪਨੂਰ?
ਯਾਰ ਆਪੇ ਆਪੇ ਫੜਾ ਦੇ ਅਸੀਂ।
ਲਫਾਫਾ ਟੰਗਣਾ ਹੋਣਾ ਬਸ,
ਇੱਕ ਲਫਾਫਾ ਤਾਂ ਟੰਗਿਆ ਜਾਊਗਾ, ਮੈਂ ਤਾਂ ਬੈਗ ਆ ਕਿਤੇ
ਬੰਦਾ ਟੰਗਣਾ, ਬਾਈਕ ਦੇ ਉੱਤੇ ਬੰਦਾ ਟੰਗਣਾ। ਜਾ ਲੈ ਕੇ ਆਓ, ਜਾ ਅਰਸ਼ ਲੈ ਕੇ ਆ ਜਾ,
ਜਾਂਦੇ ਨਹੀਂ ਫਲਾਵਾ ਸ਼ਾਹਰੁਖ ਖਾਨ
ਜਾਓ ਲੈ ਕੇ ਆਓ।
ਪੱਖਾ ਬੰਦ ਕਰ ਤੂੰ, ਬਿਜਲੀ ਬਈ।
ਕਿੱਦਾਂ ਨਹੀਂ ਹੋਣਾ
ਇਹ ਮੈਨੂੰ ਧੁੰਦਲਾ ਕਿਉਂ ਲੱਗ ਰਿਹਾ ਜਿਵੇਂ?
ਕੈਮਰਾ।
ਮੈਨੂੰ ਧੁੰਦਲਾ ਲੱਗੀ ਜਾਂਦਾ।
ਇਧਰ ਦੇਖ, ਮੈਂ ਸੋਹਣਾ ਲੱਗਦਾ।
ਹੂੰ, ਬਹੁਤ ਸੋਹਣੇ ਲੱਗ ਰਹੇ ਹੋ। ਦੇਖ
ਚਲੋ ਚੱਲਿਓ ਮੁੰਡਿਓ।
ਬੰਬੂ ਘਾਟ ਤੇ ਚਲੋ। ਕੜੀ ਚੌਲ ਦਾ ਲੰਗਰ ਲੱਗਾ ਹੋਇਆ, ਮੈਂ ਹੁਣੇ ਖਾ ਕੇ।
ਆਵਾਜ਼ ਤਾਂ ਬੰਦ ਕਰਨੀ ਪਊਗੀ।
ਆਹੋ, ਬਸ ਬਸ ਬਸ।
ਹੁਣ ਅਸੀਂ ਇਸ ਵਕਤ ਪਹੁੰਚ ਚੁੱਕੇ ਹਾਂ ਜੀ ਮਾਈ ਗੋਦੜੀ ਤੇ ਰਮਨ ਹੁਣੀ ਮੱਥਾ ਟੇਕ ਕੇ ਅੰਦਰ ਆ ਗਏ ਆ। ਮੈਂ ਬਾਹਰ ਖੜਾ ਸੀਗਾ। ਦੇਖੋ ਸਜਾਵਟ ਬਾਬਾ ਜੀ ਦੇ ਦਰ ਦੀ ਕਿੰਨੀ ਵਧੀਆ ਹੋਈ ਵੀ ਹੈ ਨਾ, ਤੇ ਕਿਆ ਬਾਤਾਂ ਹੀ ਆ ਜੀ, ਰੂਹ ਖੁਸ਼ ਹੁੰਦੀ ਆ। ਤੇ ਆਹ ਜੱਪ ਨੂੰ ਕਹਿੰਦਾ ਮੈਂ ਥੱਲੇ ਬਹਿ ਕੇ ਖੇਡਣਾ ਗਾ, ਰਮਨ ਹੁਣ ਕੋਲੇ ਬੈਠੀ ਆ। ਤੇ ਹੁਣ ਵੇਖੋ ਪਿੱਟਣਾ ਪਾ ਲਿਆ, ਕਹਿੰਦੀ ਮੈਂ ਤਾਂ ਥੱਲੇ ਬੈਠਣਾ ਗਾ।
ਨੂਰ,
ਮੈਂ ਕਿਹਾ ਚੱਲ ਬਾਹਰ ਦੇ, ਹੁਣ ਗਿੱਧਾ ਪਾਈ ਜਾਂਦੀ ਹੈ, ਕਿਤੇ ਭੰਗੜਾ ਪਾਉਂਦੀ ਆ।
ਫੋਨ ਆ ਗਿਆ।
ਤੇ ਬਸ ਐਂ ਚੱਲੀ ਜਾਂਦਾ। ਦੇਖੋ ਕਿਆ ਖੂਬਸੂਰਤੀ ਨਜ਼ਾਰਾ ਹੈ, ਕਿਆ ਬਾਤਾਂ, ਵਾਕਈ ਰੂਹ ਖੁਸ਼ ਹੁੰਦੀ ਦੇਖ ਕੇ, ਰੂਹ ਖੁਸ਼ ਹੋ ਗਈ, ਦਿਲ ਬਾਗੋ ਬਾਗ ਹੋ ਗਿਆ।
ਤੇ ਬਹੁਤ ਪੁਲਿਸ ਮੁਲਾਜ਼ਮ ਵੀ ਡਿਊਟੀ ਦੇ ਰਹੇ ਆ, ਆਪਣੀਆਂ ਸੇਵਾਵਾਂ ਨਿਭਾ ਰਹੇ ਆ ਭੈਣ ਭਰਾ, ਹੈ ਨਾ। ਤੇ ਬਹੁਤ ਭੈਣ ਭਰਾ ਮਿਲੇ ਆ, ਬੱਚੇ ਵੀ ਸਾਡੀ ਵੀਡੀਓ ਵੇਖਦੇ ਆ। ਤੇ ਇਹ ਰਮਨ ਨੂੰ ਪੁੱਛੀ ਜਾਂਦੇ ਸੀਗੇ, ਮੈਂ ਤਾਂ ਕੋਈ ਸੁਣਿਆ ਮੈਂ ਦੂਰ ਖੜਾ ਸੀਗਾ। ਉਹ ਮੈਂ ਇਹਨੂੰ ਰਮਨ ਨੂੰ ਕਿਹਾ ਇੱਥੇ ਲੈ ਕੇ ਬਹਿ ਜਾ ਇਹਨੂੰ, ਤੇ ਐਂ ਇਹਨੇ ਟਿਕਿਆ ਨਹੀਂ ਤੇ ਫੇਰ ਹੀ ਟਿਕੀ।
ਨੂਰੇ, ਇੱਧਰ ਜਾ।
ਮਿੱਟੀ ਚੱਟ ਰਹੀ ਹੈ, ਮਿੱਟੀ ਚੱਟ ਰਹੀ ਹੈ। ਦੀਦੀ ਨੂੰ ਫੋਨ ਕਰਕੇ ਕਹਿ ਦੋ।
ਅੱਛਾ ਜੀ,
ਅਸੀਂ ਆਏ ਹਾਂ ਡਿਨਰ ਕਰਨ ਬਾਹਰ ਅੱਜ ਸਾਰੇ।
ਅਸੀਂ ਗਏ ਸੀ ਮਾਈ ਗੋਦੜੀ ਤੇ ਮੈਨੂੰ ਫਿਰ ਜਾਣਾ ਔਖਾ ਸੀ, ਨਹੀਂ ਤਾਂ ਪ੍ਰਸ਼ਾਦਾ ਉੱਥੇ ਵੀ ਛਕ ਕੇ ਆਉਣਾ ਸੀਗਾ। ਤੇ ਤਾਂ ਕਰਕੇ
ਉਹ ਦੇਖੋ ਜਪਨੂ, ਉਹ ਦੇਖ।
ਵੀ ਅਸੀਂ ਡਿਨਰ ਕਰਨ ਬਾਹਰ ਆਏ ਵੀਰੇ, ਕੋਈ ਨਹੀਂ ਲੰਘਿਓ। ਤੇ ਡਿਨਰ ਕਰਨ ਅਸੀਂ ਫਿਰ ਰੈਸਟੋਰੈਂਟ 'ਤੇ ਆ ਗਏ।
ਚੱਲ ਇਹਨੂੰ ਕੋਲੀ ਚਮਚ ਕੱਲੀ ਦੇ ਦੋ।
ਮਾਮਾ, ਆਪਾਂ ਨੇੜੇ ਕਰੀਏ ਆਪਣਾ।
ਜਪ
ਇਹਨੂੰ ਪਾਸੇ ਕਰਦੇ ਆ ਗੌਰੀ ਚਮਚ ਲੈ ਕੇ।
ਕਰ ਲੋ, ਐ ਇੱਧਰ ਕਰ ਲੋ ਸੋਫਾ।
ਬੋਲ ਕੁਛ।
ਮੈਂ ਕਿਹਾ ਮੈਂ ਟੇਬਲ ਅੱਗੇ ਕੀਤਾ ਸੀ, ਜਪਨੂਰ ਨਾ ਗਿਰ ਜੇ। ਉਹ ਨਹੀਂ ਲੈਣਾ ਪੁੱਤ।
ਇੱਧਰਲਾ ਕਰ ਲਾ ਯਾਰ, ਮੈਨੂੰ ਉਠਾਏਂਗੀ।
ਮੂੰਹ ਤੇ ਪੈਰ ਤੇ ਮੈਂ ਮਾਰੂੰਗੀ ਨਾ ਜਪਨੂਰ।
ਫੋਟੋ ਇੱਧਰਲਾ ਕਰ ਲਾ ਐਂ।
ਬਹਿ ਜਾ ਫਿਰ, ਕੁੜੀ ਨਾ ਗਿਰ ਜੇ। ਹੋਰ ਕਰ।
ਬਸ ਬਸ, ਬਹੁਤ ਆ, ਨਹੀਂ ਦੇਖਦੀ। ਤੇ ਅੱਜ ਆਪ ਨੂੰ ਕੌਲੀਆਂ ਚਮਚੇ ਚੱਕੀ ਖੜੀ ਆ, ਡੈਗਣਾ ਪਈ ਜੱਪੇ। ਤੂੰ ਚਮਚੇ ਜਿਹੇ ਥੱਲੇ ਸਿੱਟੀ ਜਾਨੀ ਆ। ਫੋਟੋ ਇਹਨੂੰ ਥੱਲੇ ਹੀ ਬਾਹ ਦੇ ਯਾਰ, ਉਹ ਉੱਥੇ ਸ਼ੀਟ ਤੇ ਬਾਹ ਇਹਨੂੰ।
ਇਹਨੇ ਫੇਰ ਉੱਤੇ ਚੜ੍ਹਨਾ, ਉੱਤੇ ਚੜਦੀ ਏ।
ਨਹੀਂ ਨਹੀਂ, ਉੱਤੇ ਨਹੀਂ ਚੜਾਉਣਾ ਇਹਨੂੰ, ਸੀਟ ਤੇ ਬਾਹ। ਨਹੀਂ ਨਹੀਂ, ਸ਼ੀਟ ਤੇ ਬਾਹ ਦੇ, ਮੁੜ ਕੇ ਖਰਾਬ ਕਰੂ।